$5500 ਮੈਂ ਕਮਾਉਣਾ, ਉਹਦੇ ਚੋਂ $4500 ਮੇਰਾ ਖਰਚਾ ਵਾ, $1000 ਮੇਰਾ ਪਿਆ ਹੁੰਦਾ। ਐਜੂਕੇਸ਼ਨ ਲਈ ਜਿਹੜੇ ਸਕੂਲ ਉੱਥੇ ਬਣੇ ਨੇ, ਉਹ ਸਕੂਲਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਸਿਖਾਇਆ ਕੀ ਜਾਂਦਾ? ਜੇ ਉੱਥੇ ਮੈਡੀਕਲ ਫ੍ਰੀ ਆ ਤਾਂ ਮੈਡੀਕਲ ਦੇ ਵਿੱਚ ਜੇ ਮੇਰੀ ਲੱਤ ਟੁੱਟ ਗਈ ਜਾਂ ਮੇਰੀ ਬਾਂਹ ਟੁੱਟ ਗਈ ਤਾਂ ਮੈਨੂੰ ਐਮਰਜੈਂਸੀ ਤੱਕ ਜਾਣ ਲਈ ਜਾਂ ਇਲਾਜ ਕਰਨ ਲਈ ਕਿੰਨਾ ਕਿੰਨਾ ਟਾਈਮ ਵੇਟ ਕਰਨੀ ਪੈਂਦੀ ਆ। ਡਿਟੇਲ 'ਚ ਤਾਂ ਸਾਨੂੰ ਕਦੇ ਕਿਸੇ ਨੇ ਦੱਸੀ ਵੀ ਨਹੀਂ ਇਹ ਗੱਲ, ਸਾਨੂੰ ਤਾਂ ਬੱਲੇ ਬੱਲੇ ਹੀ ਦਿਖਾਈ ਗਈ।
ਇੱਥੇ ਇਹ ਲੱਗ ਰਿਹਾ ਕਿ ਅੱਛਾ ਬੇਟਾ ਦਾ ਜੀ ਕੈਨੇਡਾ ਛੱਡ, ਏਅਰਪੋਰਟ ਛੱਡ ਕੇ ਆਂਦੇ ਤੋਂ ਵਾਪਸੀ ਫਿਰ ਚਲਾ ਗਿਆ ਨਾ ਜੀ ਬੇਟਾ ਕੈਨੇਡਾ ਗਿਆ, ਅੱਛਾ ਅੱਛਾ ਮੁਬਾਰਕਾਂ ਭਾਜੀ।
ਕੈਨੇਡਾ
ਮਹੱਲੇ 'ਚ ਇਹ ਗੱਲ ਹੋ ਰਹੀ, ਉਹ ਯਾਰ ਉਹਦਾ ਮੁੰਡਾ ਕੈਨੇਡਾ ਰਹਿੰਦਾ। ਹੁਣ ਉਹ ਕੈਨੇਡਾ 'ਚ ਕੀ ਲਾਈਫ ਹੈ ਇਹ ਤਾਂ ਅਸੀਂ ਕਦੇ ਡਿਸਕਸ ਹੀ ਨਹੀਂ ਕਰ ਰਹੇ। ਮੈਂ ਹੁਣ ਜਦੋਂ ਆਪਦੇ ਆਲੇ ਦੁਆਲੇ ਵਿਜ਼ੂਅਲਾਈਜ਼ ਕਰ ਰਿਹਾ ਨਾ ਵੀ ਫਲਾਨੇ ਦਾ ਵੀ ਸਾਡੇ ਮਹੱਲੇ 'ਚੋਂ ਜਵਾਕ ਗਿਆ, ਫਲਾਨੇ ਦਾ ਵੀ ਗਿਆ,
ਹੂੰ
ਉਹ ਜੇ ਇੱਥੇ ਰਹਿੰਦੇ ਇੰਡੀਆ ਦੇ ਵਿੱਚ ਤਾਂ ਸ਼ਾਇਦ ਅਸੀਂ ਉਹਨਾਂ ਨੂੰ ਜੱਜ ਇਦਾਂ ਕਰਦੇ ਵੀ ਬਸ ਦੁਕਾਨ ਤੇ ਬਹਿ ਗਏ ਯਾਰ ਆਪਦੀ ਡੈਡੀ ਦੀ, ਬਸ ਦੇਖ ਲਿਆ ਕਰ ਲਿਆ, ਕਿਹੜਾ ਡੀਸੀ ਲੱਗ ਗਿਆ।
ਹਾਂ ਹਾਂ। ਜਦੋਂ ਉਹਨਾਂ ਨੇ ਆਉਣਾ, ਉਹਨਾਂ ਦੇ ਕੱਪੜੇ ਲੀੜੇ ਪਹਿਰਾਵੇ ਤੋਂ ਲੈ ਕੇ ਉਹਨਾਂ ਨੇ ਵੱਡੀ ਕੋਠੀ ਪਾਉਣੀ ਆ, ਗੱਡੀ ਵੀ ਰੱਖਣੀ ਆ, ਸਾਰਾ ਕੁਝ ਰੱਖਣਾ। ਸਾਨੂੰ ਉਹਨਾਂ ਦਾ ਪੋਜ਼ੀਟਿਵ ਪੋਜ਼ੀਟਿਵ ਜਾਂ ਪੌਸ਼ ਪੌਸ਼ ਸਾਰਾ ਕੁਝ ਦਿਖਿਆ। ਉਹ ਜਿਹੜੇ ਮੁੜਨਾ ਚਾਹੁੰਦੇ ਸੀ ਨਾ ਇੰਨੇ ਸਾਲਾਂ 'ਚ, ਜਿਹੜੇ ਅੱਜ ਵੀ ਬਜ਼ੁਰਗ ਨੇ, ਤੁਸੀਂ ਜਿਨ੍ਹਾਂ ਨੂੰ ਅੱਜ ਵੀ 60 ਦਿਆਂ ਨੂੰ, 50 ਦਿਆਂ ਨੂੰ, 45 ਦਿਆਂ ਨੂੰ ਮਿਲਦੇ ਹੋ, ਮੈਂ ਅੱਜ ਵੀ ਉਹਨਾਂ ਦੇ ਚਿਹਰੇ ਦੇਖਦਾ, ਉਹਨਾਂ ਦੇ ਚਿਹਰੇ ਤੇ ਖੁਸ਼ੀ ਨੂਰ ਨਹੀਂ ਹੈਗਾ।
ਜੇ ਤੁਹਾਡੀ ਗੱਲ ਨੂੰ ਮੈਂ ਬਾਏ ਕਰਾਂ, ਜਿੰਨੀ ਗੱਲਾਂ ਹੁਣ ਤੁਸੀਂ ਕੀਤੀਆਂ ਕਿ ਬਹੁਤ ਪੋਜ਼ਿਟਿਵਿਟੀ ਪਈ ਸੀ, ਅਸੀਂ ਆਪ ਹੀ ਨੈਰੇਟਿਵ ਬਿਲਡ ਕੀਤੇ ਤੇ ਫਿਰ ਆਪ ਹੀ ਅਸੀਂ ਮਾਈਗ੍ਰੇਟ ਹੋਣਾ ਸ਼ੁਰੂ ਹੋ ਗਏ। ਇੱਕ 80ਵੇਂ ਦਾ ਦੌਰ ਸੀ ਜਦੋਂ ਪੰਜਾਬ ਦੀ ਪੁਲਿਸ ਤੋਂ ਤੰਗ ਆ ਕੇ ਨੌਜਵਾਨ ਮਾਈਗ੍ਰੇਟ ਹੁੰਦਾ, ਉਹ ਬੜਾ ਵੈਲਿਡ ਰੀਜ਼ਨ ਰਿਹਾ ਉਦੋਂ, ਨਹੀਂ ਰਹੋਗੇ ਤਾਂ ਜਾਓਗੇ ਤਾਂ ਮਾਰ ਦੇਣਗੇ ਇੱਥੇ, ਤਾਂ ਮਾਈਗ੍ਰੇਟ ਹੁੰਦਾ।
ਬਿਲਕੁਲ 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 ਬਿਲਕੁਲ
90 ਵਿਆਂ 'ਚ ਦੁਆਬਾ ਬਹੁਤ ਮਾਈਗ੍ਰੇਟ ਹੋਇਆ, ਕੰਮ ਦੀ ਭਾਲ 'ਚ ਮਾਈਗ੍ਰੇਟ ਹੋਣਾ ਸ਼ੁਰੂ ਹੋ ਗਿਆ ਕਿਉਂਕਿ ਦੁਆਬੇ 'ਚ ਜ਼ਮੀਨਾਂ ਬਹੁਤ ਛੋਟੀਆਂ ਰਹਿ ਗਈਆਂ, ਕਿੱਲਾ ਕਿੱਲਾ ਡੂਢ ਡੂਢ।
ਹੋਇਆ। ਥੋੜ੍ਹੀਆਂ ਸੀ,
ਆਪਣੇ ਮਾਲਵੇ 'ਚ ਜ਼ਮੀਨਾਂ ਵੱਡੀਆਂ ਸੀ, ਅੱਜ ਵੀ ਹੈਗੀਆਂ, ਤਾਂ ਇੱਧਰ ਕਦੇ ਜ਼ਰੂਰਤ ਮਹਿਸੂਸ ਨਹੀਂ ਹੁੰਦੀ ਸੀ।
ਹੈਗੀਆਂ ਨੇ, ਨਹੀਂ ਹੁੰਦੇ ਸੀ।
ਪਰ 2000 ਤੋਂ ਬਾਅਦ ਮੈਨੂੰ ਲੱਗਦਾ ਇਹ ਬਿਮਾਰੀ ਪੂਰੇ ਪੰਜਾਬ 'ਚ ਫੈਲੀ, ਕਿਉਂਕਿ ਅਸੀਂ ਨੈਗੇਟਿਵਿਟੀ ਦੇ ਦੌਰ ਨੂੰ ਬਹੁਤ ਸਿਖਰ ਤੇ ਲੈ ਗਏ ਔਰ ਅਸੀਂ ਇਹ ਆਪਦੇ ਲੋਕਾਂ 'ਚ ਘਰ ਕਰਤੀ ਗੱਲ ਵੀ ਮਰ ਗਏ, ਪੰਜਾਬ 'ਚ ਕੁਝ ਨਹੀਂ ਰਿਹਾ, ਨੌਕਰੀਆਂ ਹੈ ਨਹੀਂ, ਨੌਕਰੀਆਂ ਹੈ ਨਹੀਂ, ਕੰਮ ਹੈ ਨਹੀਂ, ਖੇਤੀ ਲਾਹੇਵੰਦ ਨਹੀਂ ਰਹੀ, ਕ੍ਰਾਈਮ ਬਹੁਤ ਹੋ ਗਿਆ, ਬਾਕੀ ਸੂਬਿਆਂ 'ਚ ਵੀ ਹੈ ਮੇਰੇ ਖਿਆਲ।
ਬਹੁਤ ਬਹੁਤ ਫੈਲੀ। ਬਿਲਕੁਲ।
ਨਸ਼ੇ ਨੂੰ ਲੈ ਕੇ ਵੀ ਮੈਂ ਚਾਹੁੰਦਾ ਵੀ
ਬਾਈ ਗੁਜਰਾਤ ਵਾਲੇ ਡੌਂਕੀ ਬਹੁਤ ਲਾਉਂਦੇ ਆ,
ਆਪਣੇ ਨਾਲੋਂ ਵੱਧ,
ਰੇਟ ਵੀ ਵੱਧ ਆ ਉੱਥੇ,
ਜੇ ਇੱਥੇ 50 ਲੱਖ ਹੈ ਉੱਥੇ 1 ਕਰੋੜ ਹੈ, ਪੂਰੇ ਦਾ ਪੂਰਾ ਪਰਿਵਾਰ ਲੈ ਜਾਂਦੇ ਆ।
1 ਕਰੋੜ ਆ। ਤੇਲੰਗਾਨਾ ਬਹੁਤ ਜਾਂਦਾ ਬਾਈ ਇੱਦਾਂ, ਤੇਲੰਗਾਨਾ ਜਾਂਦਾ।
ਤੇਲੰਗਾਨਾ ਵੀ ਜਾਂਦਾ। ਤਾਂ ਫਿਰ ਇਹ ਜਿੰਨੇ ਜਿਹੜੇ ਲੋਅਰ ਮਿਡਲ ਕਲਾਸ ਤੇ ਸ਼ਡਿਊਲ ਕਾਸਟ ਪਰਿਵਾਰ ਨੇ ਜਿਹੜੇ ਸਾਡੇ, ਜਿਨ੍ਹਾਂ ਦਾ ਇਨਕਮ ਘੱਟ ਸੀ, ਦਲਿਤ ਪਰਿਵਾਰਾਂ ਦੀ, ਜਦੋਂ ਉਹਨਾਂ ਤੱਕ ਇਹ ਗੱਲ ਪਹੁੰਚੀ, ਇਹ ਬਿਮਾਰੀ ਉੱਥੇ ਪਹੁੰਚਦੀ ਹੈ, ਉਹ ਕੁੜੀਆਂ ਫਿਰ ਜਦੋਂ ਗਈਆਂ ਤੇ ਉਹ ਵਾਪਸ ਨਹੀਂ ਆਈਆਂ, ਉਦੋਂ ਰੌਲਾ ਵੱਡਾ ਹੋਇਆ ਮੈਨੂੰ ਲੱਗਦਾ ਸੁਸਾਇਟੀ 'ਚ।
ਉਹੀ ਹੈ ਨਾ, ਜਦੋਂ ਧੱਕਾ ਕਰੇ ਨਾ, ਜੇ ਕੋਈ ਤਕੜਾ ਧੱਕਾ ਕਰੇ, ਉਹਦੇ ਧੱਕੇ ਨੂੰ ਲੋਕ ਧੱਕਾ ਮੰਨਦੇ ਹੀ ਨਹੀਂ, ਉਹ ਇਹਦਾ ਤਾਂ ਬਣਦਾ।
ਜਦੋਂ ਕੋਈ ਮਾੜਾ ਤਗੜਾ ਮਾੜਾ ਬੰਦਾ ਜਿਹੜਾ ਉਹ ਧੱਕਾ ਕਰਨ ਦੀ ਕੋਸ਼ਿਸ਼ ਵੀ ਕਰੇ, ਅਟੈਂਪਟ ਵੀ ਕਰੇ, ਚਾਹੇ ਉਹ ਤੋਂ ਕਰ ਹੋਵੇ ਚਾਹੇ ਨਾ ਕਰ ਹੋਵੇ, ਉਹਦੇ ਅਟੈਂਪਟ ਨੂੰ ਵੀ ਐਂ ਮੰਨਦਾ ਇਹ ਕਿਵੇਂ ਕਰ ਸਕਦਾ, ਇਹ ਚੀਜ਼ ਇਹ ਨਹੀਂ ਕਰ ਸਕਦਾ। ਦੂਜੀ ਗੱਲ ਜਿਹੜੀ ਤੁਸੀਂ ਕਹੀ ਨਾ ਬਾਈ ਵੀ ਬਾਹਰ 90 ਤੋਂ ਬਾਅਦ ਜਦੋਂ ਜਾਣ ਲੱਗੇ ਨਾ ਲੋਕ, 2000 ਸਨ 'ਚ ਜਦੋਂ ਮੁੜਨ ਲੱਗੇ ਦੁਬਾਰਾ ਇੱਧਰ ਵਾਪਸ ਮੁੜਨ ਲੱਗੇ, ਇਨ ਦਾ ਸੈਂਸ ਜਦੋਂ ਆਉਂਦੇ ਹੁੰਦੇ ਸੀ ਸਾਲ 'ਚ ਇੱਕ ਅੱਧੀ ਵਾਰੀ ਗੇੜਾ ਮਾਰਨ ਆਉਂਦੇ ਸੀ, ਮੈਨੂੰ ਹਜੇ ਵੀ ਇਦਾਂ ਲੱਗਦਾ ਵੀ ਸਾਨੂੰ ਨਾ ਉੱਥੇ ਦਾ ਅਸਲੀ ਨੈਰੇਟਿਵ ਵੀ ਕਦੇ ਸਮਝਾਇਆ ਨਹੀਂ ਗਿਆ ਬਾਹਰਲਾ।
ਉਹ ਕਿਵੇਂ?
ਜਦੋਂ ਉਹਨਾਂ ਨੇ ਆਉਣਾ, ਉਹਨਾਂ ਦੇ ਕੱਪੜੇ ਲੀੜੇ ਪਹਿਰਾਵੇ ਤੋਂ ਲੈ ਕੇ ਉਹਨਾਂ ਨੇ ਵੱਡੀ ਕੋਠੀ ਪਾਉਣੀ ਆ, ਗੱਡੀ ਵੀ ਰੱਖਣੀ ਆ, ਸਾਰਾ ਕੁਝ ਰੱਖਣਾ, ਸਾਨੂੰ ਉਹਨਾਂ ਦਾ ਪੋਜ਼ਿਟਿਵ ਪੋਜ਼ਿਟਿਵ ਜਾਂ ਪੌਸ਼ ਪੌਸ਼ ਸਾਰਾ ਕੁਝ ਦਿਖਿਆ ਵੀ ਜਿਹੜਾ ਬੰਦਾ ਯਾਰ ਅੱਜ ਨਾਰਮਲ ਮਕਾਨ ਚੋਂ ਗਿਆ ਸੀ, ਉਹ 5 ਸਾਲ ਬਾਅਦ ਆਇਆ, ਉਹਨੇ ਕੋਠੀ ਵੀ ਪਾ ਲਈ, ਕੱਪੜਾ ਲੀੜਾ, ਸੋਨੇ ਦੀ ਚੇਨ, ਸਾਰਾ ਕੁਝ ਪਾਇਆ ਹੋਇਆ। ਤੇ ਉਹ ਆ ਕੇ ਸਾਨੂੰ ਇਹ ਦੱਸ ਰਿਹਾ ਵੀ ਤੁਹਾਨੂੰ ਪਤਾ ਉੱਥੇ ਵੈਕਿਊਮ ਕਲੀਨਰ ਵੀ ਹੁੰਦਾ, ਤੁਹਾਨੂੰ ਪਤਾ ਉੱਥੇ ਵਾਸ਼ਰੂਮ ਦੀ ਸੀਟ ਕਿੱਦਾਂ ਦੀ ਹੁੰਦੀ ਆ, ਤੁਹਾਨੂੰ ਪਤਾ ਉੱਥੇ ਆਪਾਂ ਗੰਦ ਵੀ ਨਹੀਂ ਕਿਤੇ ਪਾ ਸਕਦੇ, ਉੱਥੇ ਭਾਂਡੇ ਮਸ਼ੀਨ 'ਚ ਧੋਂਦੇ ਆ, ਕਿਤੇ ਸਿੱਟ ਨਹੀਂ ਸਕਦੇ, ਗੰਦ ਨਹੀਂ ਸਿੱਟ ਸਕਦੇ, ਇੰਨੇ ਕਾਨੂੰਨ ਉੱਥੇ ਸਖਤ ਨੇ, ਇੰਨਾ ਕੁਛ ਇੰਨਾ ਵਧੀਆ।
ਭਾਂਡੇ ਵੀ ਮਸ਼ੀਨ 'ਚ ਧੋਂਦੇ ਆ।
ਅਸੀਂ ਤਾਂ ਮੈਡੀਕਲ ਦਾ ਕੋਈ ਪੈਸਾ ਹੀ ਨਹੀਂ ਦਿੰਦੇ, ਸਾਡਾ ਮੈਡੀਕਲ ਫ੍ਰੀ ਆ, ਸਾਡੀ ਐਜੂਕੇਸ਼ਨ ਫ੍ਰੀ ਆ। ਸਾਨੂੰ ਇਦਾਂ ਲੱਗਣ ਲੱਗ ਗਿਆ ਵੀ ਅਸੀਂ ਤਾਂ ਯਾਰ ਜਮਾਂ ਹੀ ਨਰਕ 'ਚ ਹੀ ਰਹਿੰਦੇ ਹਾਂ ਇਸ ਹਿਸਾਬ ਨਾਲ। ਇਨ ਡਿਟੇਲ ਕਿਸੇ ਨੇ ਸਾਨੂੰ ਇਹ ਦੱਸਿਆ ਹੀ ਨਹੀਂ ਵੀ ਅਸੀਂ ਉੱਥੇ ਭਾਈ, ਹੁਣ ਮੈਂ ਤੁਹਾਨੂੰ ਬੈਠ ਕੇ ਦੱਸਦਾ ਵੀ ਬਾਹਰਲਾ NRI ਸਾਨੂੰ ਕੋਈ ਕਹੇ ਵੀ ਮੈਂ ਇੰਨੇ ਵਜੇ ਉੱਠਦਾ, ਇੰਨੇ ਵਜੇ ਤੱਕ ਮੈਂ ਢੂਹੀ ਤੋੜ ਕੇ ਕੰਮ ਕਰਦਾ, ਉਸ ਤੋਂ ਬਾਅਦ ਮੈਂ ਰਾਤ ਨੂੰ ਆ ਕੇ ਫੇਰ ਡਿੱਗ ਪੈਂਦਾ, ਮੈਨੂੰ ਆਪਣੇ ਪਰਿਵਾਰ ਨਾਲ ਬੈਠਣ ਲਈ ਸਿਰਫ ਸ਼ਨੀਵਾਰ ਜਾਂ ਐਤਵਾਰ, ਹੋ ਸਕਦਾ ਸ਼ਨੀਵਾਰ ਵੀ ਨਾ ਮਿਲੇ, ਐਤਵਾਰ ਮਿਲੇ, ਉਹਦੇ 'ਚ ਵੀ ਮੈਂ ਬੈਠਦਾ ਨਹੀਂ, ਮੈਨੂੰ ਗਰੋਸਰੀ ਵੀ ਲੈਣ ਜਾਣਾ ਪੈਂਦਾ, ਮੇਰੇ 'ਤੇ ਇੰਨੀ ਮੈਂ ਮੌਰਗੇਜ ਚੱਕੀ ਹੋਈ ਆ, ਇੰਨੀ ਮੈਂ ਕਿਸ਼ਤ ਦਿੰਦਾ, ਮੈਂ $5500 ਮੈਂ ਕਮਾਉਣਾ, ਉਹਦੇ 'ਚੋਂ $4500 ਮੇਰਾ ਖਰਚਾ ਵਾ, $1000 ਮੇਰਾ ਪਿਆ ਹੁੰਦਾ। ਐਜੂਕੇਸ਼ਨ ਲਈ ਜਿਹੜੇ ਸਕੂਲ ਉੱਥੇ ਬਣੇ ਨੇ ਉਹ ਸਕੂਲਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਸਿਖਾਇਆ ਕੀ ਜਾਂਦਾ? ਜੇ ਉੱਥੇ ਮੈਡੀਕਲ ਫ੍ਰੀ ਆ ਤਾਂ ਮੈਡੀਕਲ ਦੇ ਵਿੱਚ ਜੇ ਮੇਰੀ ਲੱਤ ਟੁੱਟ ਗਈ ਜਾਂ ਮੇਰੀ ਬਾਂਹ ਟੁੱਟ ਗਈ ਤਾਂ ਮੈਨੂੰ ਐਮਰਜੈਂਸੀ ਤੱਕ ਜਾਣ ਲਈ ਜਾਂ ਇਲਾਜ ਕਰਨ ਲਈ ਕਿੰਨਾ ਕਿੰਨਾ ਟਾਈਮ ਵੇਟ ਕਰਨੀ ਪੈਂਦੀ ਆ। ਡਿਟੇਲ 'ਚ ਤਾਂ ਸਾਨੂੰ ਕਦੇ ਕਿਸੇ ਨੇ ਦੱਸੀ ਵੀ ਨਹੀਂ ਇਹ ਗੱਲ, ਸਾਨੂੰ ਤਾਂ ਬੱਲੇ ਬੱਲੇ ਹੀ ਦਿਖਾਈ ਗਈ। ਹੁਣ
ਜਦੋਂ ਉਹਨਾਂ ਨੇ ਆਉਣਾ ਵੀ ਹੈ, ਮੈਂ ਇਹ ਗੱਲ ਮੈਂ ਪਿੱਛੇ ਜੇ ਜੀ ਜੀ ਜੀ
ਤੇ ਉਹਦਾ ਬਾਈ ਸੌਰੀ ਮੈਂ ਤੁਹਾਡੀ ਗੱਲ ਕੱਟ ਰਿਹਾ। ਅੱਛਾ, ਹੁਣ ਐਂ ਲੱਗੂਗਾ ਵੀ ਯਾਰ ਉਹ NRI ਝੂਠੇ ਸੀ। ਨਹੀਂ ਬਾਈ, ਜਦੋਂ ਨਾ ਆਪਣੇ ਪੰਜਾਬ ਦੇ ਵਿੱਚ, ਆਪਣੀ ਸੁਸਾਇਟੀ ਦੇ ਵਿੱਚ ਇੱਕ ਨਾ ਬਹੁਤ ਗਲਤ ਚੀਜ਼ ਆ, ਕੋਈ ਤੁਹਾਡਾ ਆਪਣਾ ਕਿਸੇ ਮੁਲਕ ਚਲਿਆ ਗਿਆ, ਉੱਥੇ 2 ਸਾਲ, 5 ਸਾਲ, 6 ਸਾਲ ਰਿਹਾ, ਹੁਣ ਉਹ ਦਿਲੋਂ ਇਹ ਚਾਹੁੰਦਾ ਵੀ ਯਾਰ ਮੇਰਾ ਇੱਥੇ ਮਨ ਨਹੀਂ ਲੱਗਦਾ, ਮੈਂ ਵਾਪਸ ਆਉਣਾ ਚਾਹੁੰਦਾ, ਪੈਸਾ ਧੇਲਾ ਮੈਂ ਜੋ ਕਮਾਉਣਾ ਸੀ, ਮੇਰਾ ਜੋ ਮੋਟਿਵ ਸੀਗਾ ਮੇਰਾ ਹੱਲ ਹੋ ਗਿਆ, ਹੁਣ ਮੈਂ ਵਾਪਸ ਆਪਣੇ ਪਿੰਡ ਆਉਣਾ ਚਾਹੁੰਦਾ। ਉਹਦਾ ਪਿੰਡ ਉਹਨੂੰ ਐਕਸੈਪਟ ਨਹੀਂ ਕਰਦਾ, ਨਹੀਂ ਕਰਦਾ, ਨਹੀਂ ਕੀਤਾ ਇੰਨੇ ਸਾਲਾਂ 'ਚ।
ਨਹੀਂ ਕਰਦਾ। ਕਿਉਂ?
ਉਹਨੂੰ ਇਸੇ ਚੀਜ਼ ਦਾ ਦਿਲ 'ਚ ਹੋਈ ਗਿਆ ਵੀ ਯਾਰ ਬਾਕੀ ਤਾਂ ਹੋਰ ਕੋਈ ਮੁੜਦੇ ਨਹੀਂ, ਇਹ ਕਿਉਂ ਮੁੜਿਆ ਆ? ਇਹ ਕਹਿੰਦਾ ਤਾਂ ਇਸ ਕਰਕੇ ਆ ਵੀ ਮੈਂ ਮੁੜਿਆ ਵੀ ਉੱਥੇ ਮੈਨੂੰ ਚੈਨ ਨਹੀਂ ਹੈ, ਮੈਨੂੰ ਪੀਸ ਨਹੀਂ ਮਿਲਦਾ, ਮੈਂ ਪਿੰਡ 'ਚ ਰਹਿਣਾ। ਇਹਦੀ ਗੱਲ ਕੋਈ ਹੋਰ ਹੋਣੀ ਆ ਬਾਈ, ਇਹਦੇ ਤੋਂ ਉਨੀ ਮਿਹਨਤ ਹੀ ਨਹੀਂ ਹੋਈ।
ਇਹ ਓਨਾ ਆਪਣੇ ਆਪ ਲਈ ਕਰ ਹੀ ਨਹੀਂ ਸਕਿਆ, ਇਹ ਤਾਂ ਮੁੜ ਰਿਹਾ। ਉਹ ਜਿਹੜੇ ਮੁੜਨਾ ਚਾਹੁੰਦੇ ਸੀ ਨਾ ਇੰਨੇ ਸਾਲਾਂ 'ਚ, ਜਿਹੜੇ ਅੱਜ ਵੀ ਬਜ਼ੁਰਗ ਨੇ, ਤੁਸੀਂ ਜਿਨ੍ਹਾਂ ਨੂੰ ਅੱਜ ਵੀ 60 ਦਿਆਂ ਨੂੰ, 50 ਦਿਆਂ ਨੂੰ, 45 ਦਿਆਂ ਨੂੰ ਮਿਲਦੇ ਹੋ, ਮੈਂ ਅੱਜ ਵੀ ਉਹਨਾਂ ਦੇ ਚਿਹਰੇ ਦੇਖਦਾ, ਉਹਨਾਂ ਦੇ ਚਿਹਰੇ ਤੇ ਖੁਸ਼ੀ ਨੂਰ ਨਹੀਂ ਹੈਗਾ। ਉਹ ਮੁੜਦੇ ਮੁੜਦੇ ਅੱਜ ਤੋਂ 20 ਸਾਲ, ਅਸੀਂ ਤਾਂ ਯਾਰ ਮੁੜ ਆਉਣਾ, ਮੁੜ ਆਉਣਾ, ਮੁੜ ਆਉਣਾ। ਆ ਇੱਧਰ ਕਿਉਂ? ਤੁਸੀਂ ਕਾਹਤੇ ਮੁੜ ਆਉਣਾ? ਸਾਰਾ ਕੁਝ ਤਾਂ ਤੁਹਾਡੇ ਕੋਲ ਤਾਂ ਇੰਨਾ ਕੁਛ ਆ ਉੱਥੇ, ਤੁਹਾਡੇ ਕੋਲ ਤਾਂ ਇੰਨਾ ਕੁਛ ਆ।
ਪਰ ਕਿਉਂਕਿ ਅਸੀਂ ਸਕਸੈਸ ਮਟੀਰੀਅਲਿਜ਼ਮ ਤੇ ਡਿਫਾਈਨ ਕੀਤੀ ਨਾ, ਕਦੇ ਕਦੇ ਆਪਾਂ ਹੈਪੀਨੈਸ ਇੰਡੈਕਸ ਤੇ ਸਕਸੈਸ ਨੂੰ ਡਿਫਾਈਨ ਕੀਤਾ ਬਾਈ?
ਹਾਂ ਹਾਂ, ਉਹ ਤਾਂ ਹੁਣ ਉਹਦੀ ਤਾਂ ਗੱਲ ਹੀ ਆਪਾਂ ਹੁਣ ਕਰਨ ਲੱਗੇ ਆ।
ਵੀ ਮੰਨ ਲਓ ਮੈਂ ਕਹਾਂ ਕਿ ਹਰਦੀਪ ਬਾਈ ਕਿੰਨਾ ਖੁਸ਼ ਹੈ, ਇਹ ਸਕਸੈਸਫੁਲ ਹੈ। ਮੈਂ ਇਹ ਦੇਖਦਾ ਕਿ ਬਾਈ ਗੱਡੀ ਕਿਹੜੀ ਤੇ ਆਇਆ ਹੈ,
ਸਵਾਲ ਹੀ ਨਹੀਂ ਪੈਦਾ ਹੁੰਦਾ ਆਪਾਂ ਜਾਂ ਤੁਸੀਂ ਜਾਂ ਮੈਂ, ਆਪਾਂ ਕਿਸੇ ਨੂੰ ਐਂ ਜੱਜ ਕਰ ਲਾਂਗੇ।
ਹੈਂ, ਜਾਂ ਮੈਂ ਤੁਹਾਡੇ ਜਾਣ ਤੋਂ ਬਾਅਦ ਆਪਦੀ ਟੀਮ ਨੂੰ ਕਹਾਂ ਯਾਰ ਫਲਾਨਾ ਐਕਟਰ ਤਾਂ ਯਾਰ LC ਤੇ ਆਇਆ ਸੀ, ਬਾਈ ਤਾਂ ਯਾਰ ਬਲੈਰੋ ਲਈ ਫਿਰਦਾ।
ਹਾਂ,
ਮੈਂ ਤੁਹਾਨੂੰ ਇਦਾਂ ਡਿਫਾਈਨ ਕਰਨਾ ਸ਼ੁਰੂ ਕਰੂੰਗਾ।
100%।
ਪਰ ਕੀ ਮੈਂ ਆਪਦੀ ਟੀਮ ਨੂੰ ਕਦੇ ਡਿਸਕਸ ਕਰੂੰਗਾ ਯਾਰ ਜਿਹੜਾ LC ਤੇ ਆਇਆ ਸੀ ਯਾਰ ਉਹ ਅੰਦਰੋਂ ਸਤਿਆ ਪਿਆ, ਕਰਜ਼ੇ ਦਾ ਮਾਰਿਆ, ਉਹਦੀ ਪ੍ਰੋਬਲਮਸ ਕਿੰਨੀਆਂ, ਬਾਈ ਬਲੈਰੋ ਤੇ ਆਇਆ ਪਰ ਬਾਈ ਕਿੰਨਾ ਖੁਸ਼ ਹੈ ਯਾਰ, ਉਹ ਕਹਿੰਦਾ ਪਰਵਾਹ ਨਹੀਂ ਜ਼ਿੰਦਗੀ ਦੀ ਯਾਰ।
ਬਿਲਕੁਲ।
ਤਾਂ ਜਿਹੜੇ ਗਏ, ਤੁਸੀਂ ਵਾਪਸ ਆਉਣ ਦੀ ਗੱਲ ਕਰ ਰਹੇ ਹੋ, ਮੈਂ ਇਹਨਾਂ ਨੂੰ ਜਾਣ ਵਾਲਿਆਂ ਨਾਲ ਵੀ ਜੋੜਦਾ।
ਹੂੰ
ਜਿਹੜੇ ਗਏ ਬਾਈ ਉਹ ਵੀ ਮਟੀਰੀਅਲਿਜ਼ਮ ਦੇ ਥਾਟ ਨਾਲ ਜਾਂਦੇ ਆ ਮੈਨੂੰ ਲੱਗਦਾ। ਮੈਂ ਹੁਣ ਜਦੋਂ ਆਪਦੇ ਆਲੇ ਦੁਆਲੇ ਵਿਜ਼ੂਅਲਾਈਜ਼ ਕਰ ਰਿਹਾ ਨਾ ਵੀ ਫਲਾਨੇ ਦਾ ਵੀ ਸਾਡੇ ਮਹੱਲੇ ਚੋਂ ਜਵਾਕ ਗਿਆ, ਫਲਾਨੇ ਦਾ ਵੀ ਗਿਆ,
ਹੂੰ
ਉਹ ਜੇ ਇੱਥੇ ਰਹਿੰਦੇ ਇੰਡੀਆ ਦੇ ਵਿੱਚ ਤਾਂ ਸ਼ਾਇਦ ਅਸੀਂ ਉਹਨਾਂ ਨੂੰ ਜੱਜ ਇਦਾਂ ਕਰਦੇ ਵੀ ਬਸ ਦੁਕਾਨ ਤੇ ਬਹਿ ਗਿਆ ਯਾਰ ਆਪਦੀ ਡੈਡੀ ਦੀ, ਬਸ ਦੇਖ ਲਿਆ ਕਰ ਲਿਆ, ਕਿਹੜਾ DC ਲੱਗ ਗਿਆ।
ਹਾਂ ਹਾਂ ਹਾਂ,
ਜਦੋਂ ਅਸੀਂ ਇਦਾਂ ਜੱਜ ਕਰਨਾ ਸ਼ੁਰੂ ਕੀਤਾ ਤਾਂ ਇੱਕ ਬੜਾ ਸੇਫ ਜ਼ੋਨ ਲੱਭਿਆ ਮਾਂ ਪਿਓ ਨੂੰ ਵੀ ਕਿ ਡਾਕਟਰ ਇੰਜੀਨੀਅਰ ਵਾਲਾ ਦੌਰ ਸੀ 90s ਵਾਲਾ ਜਿਹੜਾ ਤੁਸੀਂ ਗੱਲ ਕਰਦੇ ਹੋ ਵੀ ਜੇ ਡਾਕਟਰ ਜਾਂ ਇੰਜੀਨੀਅਰ ਨਹੀਂ ਬਣਿਆ ਤਾਂ ਇਹ ਨਲਾਇਕ ਹੈ।
ਨਲਾਇਕ।
ਉਹਨਾਂ ਨੇ ਸੇਫ ਜ਼ੋਨ ਚੋਂ ਚੱਕ ਕੇ ਜਵਾਕ ਨੂੰ ਪਿਕ ਕਰਕੇ ਨਾ ਉੱਥੇ ਡ੍ਰੌਪ ਕਰਤਾ। ਹੁਣ ਉਹ ਐਡੀ ਵੱਡਾ ਇੱਕ ਪਰਦਾ ਹੈ, ਕਰਟਨ ਹੈ, ਕਰਟਨ ਤੋਂ ਪਰਾਂ ਸਾਰੇ ਇੱਕੋ ਜਿਹੇ ਨੇ ਉੱਥੇ।
ਬਿਲਕੁਲ।
ਇੱਥੇ ਇਹ ਲੱਗ ਰਿਹਾ ਕਿ ਅੱਛਾ ਬੇਟਾ ਦਾ ਜੀ ਕੈਨੇਡਾ ਛੱਡ, ਏਅਰਪੋਰਟ ਛੱਡ ਕੇ ਆਂਦੇ ਤੋਂ ਵਾਪਸੀ ਫਿਰ ਚਲਾ ਗਿਆ ਨਾ ਜੀ ਬੇਟਾ ਕੈਨੇਡਾ ਗਿਆ, ਅੱਛਾ ਅੱਛਾ ਮੁਬਾਰਕਾਂ ਭਾਜੀ।
ਕੈਨੇਡਾ। ਹਾਂ ਹਾਂ, ਚਲੋ ਮੁਬਾਰਕ।
ਮਹੱਲੇ 'ਚ ਇਹ ਗੱਲ ਹੋ ਰਹੀ, ਉਹ ਯਾਰ ਉਹਦਾ ਮੁੰਡਾ ਕੈਨੇਡਾ ਰਹਿੰਦਾ ਹੈ। ਹੁਣ ਉਹ ਕੈਨੇਡਾ 'ਚ ਕੀ ਲਾਈਫ ਹੈ ਇਹ ਤਾਂ ਅਸੀਂ ਕਦੇ ਡਿਸਕਸ ਹੀ ਨਹੀਂ ਕਰ ਰਹੇ, ਪਰਦੇ ਦੇ ਪਿੱਛੇ ਕੀ ਚੱਲ ਰਿਹਾ ਹੈ।
ਨਹੀਂ ਕਰ ਰਹੇ।
ਪਰ ਜੇ ਉਹ ਇੱਥੇ ਰਹਿ ਜਾਂਦਾ, ਭਾਵੇਂ ਉਹ ਕੈਨੇਡਾ ਨਾਲੋਂ ਵੱਧ ਸਕਸੈਸਫੁਲ ਜਾਂ ਹੈਪੀ ਹੁੰਦਾ, ਭਾਵੇਂ ਉਹ ਦੁਕਾਨ ਤੇ ਜਾਂਦਾ ਸ਼ਾਮ ਨੂੰ ਆਉਂਦਾ, ਸਾਲ ਦਾ 50 ਲੱਖ ਕਰੋੜ ਰੁਪਇਆ ਕਮਾ ਰਿਹਾ ਹੁੰਦਾ, ਪੀੜ੍ਹੀਆਂ ਕਰਦੀਆਂ ਆ ਰਹੀਆਂ ਸੀ ਉਹ ਵੀ ਕਰੀ, ਜਾਂ ਖੇਤੀ ਵਾਲਾ ਖੇਤੀ ਕਰੀ ਜਾਂਦਾ, ਤਾਂ ਅਸੀਂ ਉਹਨੂੰ ਇਦਾਂ ਡਿਫਾਈਨ ਨਹੀਂ ਕੀਤਾ।
ਬਿਲਕੁਲ।